ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ ਹੈਪੀ ਰਾਏਕੋਟੀ ਦੇ ਸ਼ਹਿਰ 'ਚ ਪਹੁੰਚੇ ਹੋਏ ਆ, ਰਾਏਕੋਟ ਸ਼ਹਿਰ। ਪਸ਼ੂ ਦੋ ਦਿਖਾਵਾਂਗੇ, ਇੱਕ ਤਾਂ ਦਿਖਾਵਾਂਗੇ ਆਹ ਮੱਝ, ਚੰਗੇ ਦੁੱਧ ਦੀ ਮਾਲਕ ਆ, ਚੰਗਾ ਇਹਦਾ ਰਿਕਾਰਡ ਹੈ, ਸਰਕਾਰੀ ਕਾਗਜ਼ਾਂ 'ਚ ਬਾਈ ਕਹਿੰਦਾ ਜਿਹੜਾ ਦੁੱਧ ਆ ਚੰਗਾ ਦਰਜ ਵੀ ਕਰਾਇਆ ਹੋਇਆ। ਤੇ ਇੱਕ ਦਿਖਾਵਾਂਗੇ ਇਧਰਲੇ ਬੰਨੇ ਬੱਛੀ, ਇਹ ਹੈਗੀ ਆ ਤੋਕੜ ਗੱਬਣ, ਤਾਜੀ ਦਾ ਦੁੱਧ ਦਾ ਰਿਕਾਰਡ ਚੰਗਾ, ਹਾਲ ਫਿਲਹਾਲ ਗੱਬਣ ਚੈੱਕ ਪਾਸ ਆ ਤੇ ਨਾਲ ਨਾਲ ਇਹ ਦੁੱਧ ਵੀ ਦਿੰਦੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਦੋਵੇਂ ਪਸ਼ੂਆਂ ਦੀ ਡੀਪਲੀ ਡਿਟੇਲ ਆ ਉਹ ਜਿਹੜੀ ਆਪਾਂ ਬਾਈ ਨੂੰ ਪੁੱਛ ਲਾਂਗੇ। ਆਜੋ ਜੀ, ਕੱਲਾ ਕੱਲਾ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਾਂਗੇ। ਹੋਰ ਕੀ ਹਾਲ ਹੈ ਜੀ?
ਵਧੀਆ ਜੀ, ਠੀਕ ਹੈ ਜੀ।
ਠੀਕ ਠਾਕ? ਹਾਂ, ਆਪਾਂ ਅੱਗੇ ਵੀ ਬਾਈ ਦੇ ਘਰੋਂ ਦੋ ਵਾਰ ਵੀਡੀਓ ਬਣਾਈ ਆ ਬਾਈ, ਹਨਾ?
ਹਾਂਜੀ ਹਾਂਜੀ।
ਇੱਕ ਤਾਂ ਆਪਾਂ ਇਸੇ ਮੱਝ ਦਾ ਮੇਰਾ ਖਿਆਲ ਆ ਕੱਟਾ ਸੇਲ ਕਰਿਆ ਸੀ, ਇੱਕ ਤੋਂ ਬਾਅਦ ਦੋ ਪਸ਼ੂ ਸੇਲ ਹੋਰ ਕਰੇ ਸੀ।
ਕੱਟਾ ਦਿੱਤਾ ਸੀ, ਹਾਂਜੀ। ਹਾਂਜੀ।
ਤੇ ਆਪਾਂ ਹੁਣ ਇਧਰਲੇ ਬੰਨੋਂ ਕਰ ਲਈਏ ਸ਼ੁਰੂ ਕਰਾਂ ਬੱਚੀ ਤੋਂ।
ਇੱਧਰ ਇੱਧਰੋਂ ਕਰ ਲਓ।
ਕਿਹੜਾ ਸੂਆ ਬਾਈ ਇਹਦਾ?
ਇਹ ਹੈਗੀ ਹੈ ਜੀ ਤੀਜੇ ਸੂਏ ਵਾਸਤੇ ਗੱਭਣ।
ਤੀਜੇ ਵਾਸਤੇ, ਦੂਜਾ ਸੂਈ ਹੋਈ ਆ।
ਹਾਂਜੀ ਹਾਂਜੀ,
ਆ ਗਈ ਐਚ ਐਫ ਕ੍ਰੋਸ ਚ, ਹਨਾ?
ਬਿਲਕੁਲ ਜੀ।
ਹਾਂ, ਆ ਗਈ ਸੱਜਣੋ ਇਹ ਐਚ ਐਫ ਕ੍ਰੋਸ ਚ, ਕੱਦ ਵੀ ਚੰਗਾ ਤੇ ਲੰਬੀ ਲੰਬੀ ਵੀ ਚੰਗੀ ਆ। ਤੇ ਦੁੱਧ ਹੁਣ ਹਾਜ਼ਰ ਕਿੰਨਾ ਬਾਈ?
ਇਹਦੇ ਅਹ, ਕੋਲੇ ਦਸ ਕਿਲੋ ਹੈਗਾ ਜੀ।
ਦਸ ਹੈਗਾ ਡੰਗ ਤੋਂ ਡੰਗ ਚੋਣ ਵਾਲਾ।
ਬਿਲਕੁਲ ਬਿਲਕੁਲ। ਚਲੋ, ਤਿੰਨ ਮਹੀਨੇ ਦੀ ਗੱਭਣ ਹੈ ਜੀ।
ਗੱਬਣ ਕਿੰਨੇ ਟਾਈਮ ਦੀ ਆ ਜੀ? ਤਿੰਨ ਮਹੀਨਿਆਂ ਦੀ ਗੱਬਣ ਚੈੱਕ ਪਾਸ।
ਅਸੀਂ ਚੈੱਕ ਕਰਾ ਲਈ ਜੀ।
ਟੀਕਾ ਕਿਹੜਾ ਲੱਗਿਆ ਪਤਾ ਕੁਛ ਇਹਦੇ ਬਾਰੇ?
ਟੀਕਾ ਲਿਖਿਆ ਹੋਇਆ, ਯਾਦ ਨਹੀਂ ਊਂ ਲਿਖਿਆ ਹੈਗਾ।
ਠੀਕ ਹੈ ਗੱਲ। ਹਾਂ, ਊਂ ਲਿਖਿਆ ਹੋਇਆ, ਲਵਾਇਆ ਟੀਕਾ ਹੀ ਹੋਇਆ।
ਟੀਕਾ ਲਵਾਇਆ, ਠੀਕ।
ਤਾਜੀ ਕਿੰਨਾ ਕੁ ਦੁੱਧ ਪਾਉਂਦੀ ਆ ਬਾਈ ਇਹ?
ਤਾਜੀ ਦੇ ਦਿੰਦੀ ਆ ਬਾਈ ਕਿਲੋ ਜੀ।
ਵੀਹ ਬਾਈ ਕਿਲੋ। ਤੇ ਦੰਦੀ ਵੀ ਫੈਟ ਵਾਲਾ ਹੋਊ ਜਿਹੜੇ ਹਿਸਾਬ ਨਾਲ ਕ੍ਰੋਸ ਅੰਗ ਚ ਹੈ, ਪੰਜ ਤੋਂ ਬਾਹਰ ਵਾਲਾ।
ਹਾਂਜੀ ਦੇ ਦਿੰਦੀ। ਪੰਜ ਤੋਂ ਉੱਪਰ ਫੈਟ ਆ ਜੀ। ਹਾਂਜੀ।
ਲੈ ਤੋਰ ਦੇ ਬਾਈ, ਆ ਜਾ ਖੋਲ ਕੇ ਇਹਨੂੰ। ਬਾਕੀ ਤੋਰ ਕੇ ਤੁਹਾਨੂੰ ਦਿਖਾ ਦਾਂਗੇ। ਤੇ ਬਾਕੀ ਰੇਟ ਆ ਜਿਹੜਾ, ਰੇਟ ਵੀ ਇਹਦਾ ਬਾਈ ਤੋਂ ਆਪਾਂ ਵੀਡੀਓ 'ਚ ਹੀ ਪੁੱਛ ਲਾਂਗੇ। ਤੁਰਦੀ ਦੀ ਜੱਜਮੈਂਟ ਤੁਸੀਂ ਕਰ ਸਕਦੇ ਹੋ। ਸੂਆ ਬਾਈ ਕਹਿੰਦਾ ਇਹਨੇ ਸੂਣਾ ਤੀਜਾ, ਦੁੱਧ ਹੈਗਾ ਦਸ ਕਿਲੋ ਤੇ ਗੱਬਣ ਹੈਗੀ ਆ ਤਿੰਨ ਮਹੀਨਿਆਂ ਦੀ ਚੈੱਕ ਪਾਸ। ਕਮਾਲ ਆ ਬਾਈ ਇੱਥੋਂ। ਤੇ ਚਬਾਈ ਦੀ ਕਿਵੇਂ ਆ? ਫੋਕੀ ਆ ਬਾਈ ਜਮਾ?
ਹੈ ਜੀ ਹਾਂ, ਪੂਰੀ ਪੋ- ਪੋਲੀ ਧਾਰ ਆ ਜੀ, ਮੋਟੀ ਧਾਰ ਆ ਪੂਰੀ।
ਚਬਾਈ ਦੀ ਫੋਕੀ ਆ। ਠੀਕ ਆ, ਚਬਾਈ ਦੀ ਬਾਈ ਕਹਿੰਦਾ ਆ ਗਈ ਫੋਕੀ, ਧਾਰ ਵੀ ਪੂਰੀ ਮੋਟੀ ਆ ਗਈ। ਤੇ ਬਾਕੀ ਆ ਗਈ ਇਹ ਐਚ ਐਫ ਕ੍ਰੋਸ ਚ, ਜਿਵੇਂ ਫੈਟ ਬਾਈ ਨੇ ਦੱਸੀ ਆ, ਇਹਦੀ ਫੈਟ ਪਰਸੈਂਟੇਜ ਆ ਜਿਹੜੀ, ਫੈਟ ਪਰਸੈਂਟੇਜ ਵੀ ਚੰਗੀ ਆਉਂਦੀ ਆ। ਬਾਕੀ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਲੈ ਚੱਲ ਬਾਈ ਅੰਦਰ। ਬੱਚਾ ਤਾਂ ਨਹੀਂ ਹੈਗਾ ਨਾਲ ਜੀ ਇਹਦੇ?
ਬੱਚਾ ਹੈ ਨਹੀਂ, ਬੱਚਾ ਮਰ ਗਿਆ ਜੀ।
ਕਿਵੇਂ ਮਿਲਦੀ ਆ?
ਬਸ ਉਹੀ ਮਿਲ ਜਾਂਦੀ ਆ ਲੈਣਾ ਪਾ ਕੇ, ਚਾਟ ਵੀ ਨਹੀਂ ਪਾਉਂਦੇ ਅਸੀਂ।
ਚਾਟੇ। ਠੀਕ ਆ ਗੱਲ, ਏਦਾਂ ਹੀ। ਟੀਕਾ ਟੀਕਾ ਤਾਂ ਨਹੀਂ ਮੰਗਦੀ?
ਨਾ, ਟੀਕਾ ਤਾਂ ਗਾਂ ਦੇ ਲੱਗਦਾ ਹੀ ਨਹੀਂ।
ਠੀਕ ਆ ਗੱਲ। ਪੈਸੇ ਕਿੰਨੇ ਲਵਾਂਗੇ ਇਹਦੇ ਆਪਾਂ? ਕਿੰਨੇ ਦੀ ਛੱਡ ਦਾਂਗੇ ਆਪਾਂ?
ਇਹ ਛੱਡ ਦਾਂਗੇ ਜੀ ਆਪਾਂ ਚਾਲੀ ਹਜ਼ਾਰ ਦੀ।
ਚਾਲੀ ਦੀ। ਥੋੜਾ ਬੜਾ ਮਾਨਤਾਨ ਕਰ ਦਾਂਗੇ।
ਹਾਂਜੀ, ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਮਾਨਤਾਨ ਬਾਈ ਕਹਿੰਦਾ ਹੋ ਜਾਊਗਾ ਚਾਲੀ ਹਜ਼ਾਰ ਚੋਂ। ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਉਹ ਨੇੜੇ ਆ ਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਤੇ ਹੁਣ ਮਾਰਦੇ ਕਰੀ ਮੱਝ ਤੇ ਕੈਮਰਾ। ਇਹਦਾ ਸੂਆ ਕਿਹੜਾ ਬਾਈ?
ਸੂਆ ਇਹ ਚੌਥੇ ਸੂ ਸੂਣਾ ਜੀ ਇਹਨੇ।
ਚੌਥੇ।
ਹਾਂਜੀ
ਬਾਡੀ ਬੂਡੀ ਬਹੁਤ ਆ ਹਨਾ, ਜਿਵੇਂ ਆਪਾਂ ਕਹਿ ਲਈਏ ਵੀ ਸੰਭਾਲ ਸੰਭਾਲ ਇਹ ਵੀ ਚੰਗੀ ਹੋਈ ਹੋਈ ਆ ਮੱਝ ਦੀ।
ਹਾਂਜੀ।
ਦੁੱਧ ਕਿੰਨਾ ਕੁ ਪਾਇਆ ਬਾਈ ਇਹਨੇ?
ਦੁੱਧ ਇਹਨੇ ਅਸੀਂ ਲਿਆਂਦੀ ਸੀ ਤੋਕੜ, ਉੱਥੇ ਇਹਦਾ ਵੀਹ ਕਿਲੋ ਦਾ ਹੈਗਾ ਰਿਕਾਰਡ ਉਹਨਾਂ ਕੋਲੇ, ਯਾਨੀ ਸਾਡੇ ਕੋਲੇ ਨਹੀਂ ਹੈਗਾ।
ਠੀਕ ਆ ਜੀ, ਵੀਹ ਕਿਲੋ ਦਾ ਵੀ ਮਤਲਬ ਉਹਨਾਂ ਨੇ ਦਰਜ ਕਰਾਇਆ ਹੋਇਆ ਕਿਤੇ।
ਚੁ- ਚੁਆਇਆ ਹੋਇਆ ਉਹਨਾਂ ਨੇ, ਸਾਡੇ ਕੋਲੇ ਇਹਨੇ ਦਿੱਤਾ ਸਤਾਰਾਂ ਕੁ, ਸਾਡੇ ਕੋਲੇ ਸੇਵਾ ਸੂਆ ਘੱਟ ਆ ਉਹਨਾਂ ਮੁਕਾਬਲੇ।
ਆਓ ਬਾਈ, ਠੀਕ, ਕਮਾਲ ਆ ਬਾਈ ਇੱਥੋਂ।
ਮੋੜ ਲੈ ਮੋੜ ਲੈ ਕਰੀਏ, ਇੱਥੋਂ ਇੱਥੋਂ ਘੁਮਾ ਲਓ। ਤੇ ਮੱਝ ਆ ਗਈ ਸੱਜਣੋ, ਵਜਨ ਵਜੂਦ ਵਾਲੀ, ਬਾਡੀ ਵਾਲੀ ਆ ਗਈ। ਸੂਆ ਬਾਈ ਕਹਿੰਦਾ ਸੂਣਾ ਇਹਨੇ ਚੌਥਾ, ਤੇ ਦੁੱਧ ਜਿਵੇਂ ਬਾਈ ਨੇ ਦੱਸਿਆ ਵੀ ਆਪਣੇ ਘਰੇ ਇਹਨੇ ਦਿੱਤਾ ਸਤਾਰਾਂ ਕਿਲੋ, ਤੇ ਉੱਥੇ ਜਿਵੇਂ ਬਾਈ ਨੇ ਦੱਸਿਆ ਵੀ ਇਹਦਾ ਦੁੱਧ ਦਾ ਜਿਹੜਾ ਰਿਕਾਰਡ ਉਹ ਵੀਹ ਕਿਲੋ ਰਿਕਾਰਡ ਹੋਇਆ ਹੋਇਆ। ਕਈ ਵਾਰੀ ਤੁਹਾਨੂੰ ਪਤਾ ਸੇਵਾ ਦਾ ਅੰਤਰ ਪੈ ਜਾਂਦਾ। ਉਹ ਦੁੱਧ ਲੰਬਾ ਟਾਈਮ ਦਿੰਦੀ ਆ ਬਾਈ।
ਹਾਂਜੀ, ਉਹ ਸੂਣ ਤੱਕ ਦਿੰਦੀ ਹੈ।
ਚਵਾਈ ਦੀ ਕਿਵੇਂ ਬਾਈ?
ਚਵਾਈ ਦੀ ਵਧੀਆ ਪੋਲੀ ਹੈ।
ਚਵਾਈ ਦੀ ਫੋਕੀ ਆ, ਤੇ ਬਾਕੀ ਸੁਭਾਅ ਦੀ ਤਾਂ ਠੰਡੀ ਸੀ ਲਾ ਨਾ ਆ।
ਹਾਂਜੀ, ਸੁਭਾਅ ਦੀ ਠੰਡੀ ਆ। ਹਾਂਜੀ
ਸੁਭਾਅ ਦੀ ਆ ਗਈ ਠੰਡੀ ਤੇ ਆ ਗਈ ਬਾਡੀ ਵਾਲੀ। ਜੇ ਆਪਾਂ ਗੱਲ ਕਰ ਲਈਏ, ਦੁੱਧ ਵੀ ਬਾਈ ਕਹਿੰਦਾ ਲੰਬਾ ਟਾਈਮ ਦਿੰਦੀ ਆ, ਤੇ ਆ ਗਈ ਬਿਲਕੁਲ ਕਹਿ ਸਕਦੇ ਆ ਵੀ ਆਪਾਂ ਪਤਲੇ ਚਮੜੇ 'ਚ ਆ ਗਈ, ਉੱਤੋਂ ਚੜਾਈ ਵਾਲੀ ਆ ਗਈ ਫੁੱਲ, ਤੇ ਆਰਡਰ ਸੋਹਣਾ ਬਣਾਊ। ਦਿਨ ਕਿੰਨੇ ਪੈਂਡਿੰਗ ਨੇ ਬਾਈ ਦੇ?
ਹਾਂਜੀ,
ਕਿੰਨੇ ਦਿਨ ਕੱਢ ਦੂਗੀ ਅਜੇ?
ਇਹਦੇ ਦਿਨ ਹੁੰਦੇ ਜੀ ਸੋਲਾਂ ਨੂੰ ਪੂਰੇ,
ਸੋਲਾਂ ਤਰੀਕ ਨੂੰ। ਅੱਜ ਤਰੀਕ ਮੇਰਾ ਖਿਆਲ ਆ ਅੱਜ ਬਾਰਾਂ ਹੋ ਗਈ ਬਾਈ, ਬਾਰਾਂ ਤਰੀਕ ਹੋ ਗਈ ਅੱਜ।
ਵੱਧ ਲੈ ਜੂ ਦੋ ਚਾਰ ਦਿਨ। ਹਾਂਜੀ,
ਆ ਬਾਰਾਂ ਤਰੀਕ ਨੂੰ ਆਪਾਂ ਇਹਦੀ ਵੀਡੀਓ ਕਵਰ ਕਰਦੇ ਪਏ ਆ, ਤੇ ਸੋਲਾਂ ਨੂੰ ਬਾਈ ਕਹਿੰਦਾ ਦਿਨ ਪੂਰੇ ਨੇ, ਹੋ ਸਕਦਾ ਦਿਨ ਕੱਢਦੇ ਵੱਧ। ਇੱਥੋਂ ਆਰਡਰ ਦਿਖਾ ਦੀ ਕਰੀ ਓਏ, ਕਿਉਂਕਿ ਬਲ ਢਿੱਲਾਂ ਕਾਫੀ ਪਈਆਂ ਨੇ। ਆਰਡਰ ਝੋਟੀ ਜੇ ਗੱਲ ਕਰ ਲਈਏ ਬਣਾਊਗੀ ਸੋਹਣਾ। ਉਰਲੇ ਬੰਨੇ ਵੀ ਦਿਖਾ ਦੇ, ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ, ਤੇ ਵਜਨ ਵਾਲੀ ਆ ਗਈ। ਇੱਕ ਤਾਂ ਆਪਾਂ ਕਹਿ ਦਿੰਦੇ ਹਲਕੀ ਜੀ ਹੁੰਦੀ ਆ ਝੋਟੀ, ਉਹ ਗੱਲਬਾਤ ਨਹੀਂ ਹੈਗੀ, ਵਜਨ ਚੰਗਾ ਤੇ ਪੈਪ ਵੀ ਇਹਦੇ ਚੰਗਾ ਲੱਗਿਆ ਦੁੱਧ ਵਾਲਾ। ਬਾਕੀ ਕਿਸੇ ਸੇਵ ਵਾਲੇ ਸੱਜਣ ਕੋਲੇ ਜਾਊਗੀ, ਦੁੱਧ ਚੰਗਾ ਪਾਊ। ਬਰੀਡਿੰਗ ਦੇ ਮਾਮਲੇ 'ਚ ਇਹ ਮੱਝ ਬੈਸਟ ਰਹੂਗੀ। ਜੇ ਕਿਸੇ ਭਰਾ ਨੇ ਆਪਾਂ ਗੱਲ ਕਰ ਲਈਏ ਅੱਗੇ ਬਰੀਡ ਤਿਆਰ ਕਰਨੀ ਆ ਲਿਜਾ ਕੇ, ਬੱਚੇ ਵੀ ਚੰਗੇ ਪਾਊ ਤੇ ਦੁੱਧ ਦਾ ਰਿਕਾਰਡ ਵੀ ਇਹਦਾ ਚੰਗਾ। ਇਹਦਾ ਰੇਟ ਬਾਈ
ਇਹਦਾ ਫੋਨ ਤੇ ਕਰ ਲਾਂਗੇ।
ਬਾਹਲੇ ਤਾਂ ਨਹੀਂ ਮੰਗਦੇ ਕਿਤੇ?
ਨਹੀਂ ਨਹੀਂ, ਬਾਹਲੇ ਨਹੀਂ,
ਮੈਂ ਕਈ ਲੱਖ ਮੰਗ ਲਈਏ ਫੋਨ ਤੇ।
ਨਹੀਂ ਨਹੀਂ, ਫੋਨ ਤੇ ਕਰ ਲਾਂਗੇ।
ਆ ਫੋਨ ਤੇ ਬਾਈ ਕਹਿੰਦਾ ਹਾਂ, ਇਹਦਾ ਇਹਦਾ ਕੱਟਾ ਵੀ ਸੇਲ ਕਰਿਆ ਸੀ, ਤੇ ਫੋਨ ਤੇ ਬਾਈ ਕਹਿੰਦਾ ਪੈਸੇ ਜ਼ਿਆਦਾ ਨਹੀਂ ਮੰਗਦੇ, ਮੰਗਾਂਗੇ ਉਹਨੇ ਜਿੰਨੀ ਕੁਆਲਿਟੀ ਆ।
ਇੱਕ ਇਹਦਾ ਆਪਾਂ ਕੱਟਾ ਵੀ ਵੇਚਿਆ ਸੀ।
ਤੇ ਬਾਕੀ ਬੱਚੇ ਆਪਣੀ ਪੁਰਾਣੀ ਵੀਡੀਓ ਦੇਖ ਲਓ, ਇਹਦਾ ਕੱਟਾ ਸੇਲ ਕਰਿਆ ਸੀ, ਬੱਚੇ ਸੋਹਣੇ ਪਾਉਂਦੀ ਆ ਬਾਈ ਹਨਾ।
ਬਹੁਤ ਬਹੁਤ ਵਧੀਆ। ਹਾਂਜੀ,
ਆ ਬੱਚੇ ਚੰਗੇ ਪਾਉਂਦੀ ਆ। ਤੇ ਬਾਕੀ ਜਿਹੜੇ ਭਰਾ ਨੂੰ ਸਮਝ ਚ ਆਊਗੀ, ਨੇੜੇ ਆ ਕੇ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਹੈਗਾ ਜੀ ਅਠਾਨਵੇਂ ਸੱਤ ਸਤਾਈ ਪੰਜਾਹ ਛੇ ਇਕਵੰਜਾ।
ਹਾਂਜੀ, ਅਠਾਨਵੇਂ ਸੱਤ ਸੌ ਸਤਾਈ ਪੰਜਾਹ ਛੇ ਸੌ ਇਕਵੰਜਾ।
ਹਾਂਜੀ।
ਇੱਕ ਤਾਂ ਤੋਕੜ ਗੱਭਣ ਬੱਛੀ ਦਿਖਾਈ ਆ ਤੁਹਾਨੂੰ ਤੇ ਇੱਕ ਦਿਖਾਈ ਆ ਮੱਝ। ਇਹਨਾਂ ਦੋਹਾਂ ਚੋਂ ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਊਗਾ, ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।